ਇੱਕ ਮਈ ਦੀ ਸਰਕਾਰੀ ਅਧਿਆਰਿਆਂ ਨੂੰ ਤਾਂ ਛੁੱਟੀ ਕਰ ਦਿੱਤੀ ਗਈ ਕਿਉਂਕਿ ਮਜ਼ਦੂਰ ਡੇ ਆ, ਪਰ ਮਜ਼ਦੂਰਾਂ ਨੂੰ ਕੋਈ ਛੁੱਟੀ ਨਹੀਂ। ਤੁਸੀਂ ਦੇਖ ਰਹੇ ਹੋ ਮਜ਼ਦੂਰ ਨੇ ਜਿਹੜੇ ਉਹ ਉਸੇ ਤਰ੍ਹਾਂ ਆਪਣੀ ਕਿਰਤ ਕਰ ਰਹੇ ਨੇ। ਅੱਜ ਤਾਂ ਮਜ਼ਦੂਰ ਡੇ ਆ ਬਾਈ, ਤੁਸੀਂ ਫੇਰ ਇੱਥੇ ਮਿਹਨਤ ਮਜ਼ਦੂਰੀ ਕਰ ਰਹੇ ਹੋ, ਮਜ਼ਦੂਰ ਡੇ ਨਹੀਂ ਮਨਾ ਰਹੇ, ਅੱਜ ਤਾਂ ਤੁਹਾਡਾ ਦਿਨ ਆ।
ਭੁੱਖੇ ਮਰਨਾ ਘਰੇ ਬਈ ਕਰਾਂਗੇ, ਘਰੇ ਦਿਹਾੜੀ ਮਿਲੂਗੀ, ਮਾੜਾ ਮੋਟਾ ਕੰਮ ਕਰਾਂਗੇ ਤਾਂ ਹੀ ਮਿਲੂਗਾ ਕੁਛ ਨਾ ਕੁਛ।
ਭੁੱਖੇ ਮਰਨਾ ਹੈ।
ਹੋਰ ਵੀਰ ਜੀ, ਹੁਣ ਸਾਨੂੰ ਵੀ ਤਾਂ ਅਸੀਂ ਵੀ ਤਾਂ ਰੋਟੀ ਖਾਣੀ ਹੈ। ਹੁਣ ਸਾਡੇ ਕਿਹੜਾ ਬੱਚੇ ਕੋਈ ਨੌਕਰੀ ਪਰ ਲੱਗੇ ਪਏ ਨੇ।
ਕੀ ਨਾਮ ਆ ਆਪਣਾ?
ਆਤਮਾ ਸਿੰਘ।
ਆਤਮਾ ਸਿੰਘ ਜੀ, ਦੁਖੀ ਆ ਪੂਰੀ ਆਤਮਾ? ਸਣ ਤਾਂ ਮਿਲਦਾ ਹੋਊਗਾ ਜੀ।
ਸਾਡਾ ਤਾਂ ਕਾਰਡ ਹੀ ਨਹੀਂ ਬਣਿਆ ਵੀਰ ਜੀ।
ਜੇ ਅੱਜ ਸਰਕਾਰੀ ਛੁੱਟੀ ਵੈਸੇ ਦਫ਼ਤਰਾਂ ਨੂੰ ਕੀਤੀ ਗਈ ਆ, ਜੇ ਤੁਹਾਨੂੰ ਸਰਕਾਰੀ ਛੁੱਟੀ ਹੁੰਦੀ ਤੁਸੀਂ ਕੀ ਕਰਦੇ ਅੱਜ? ਪਿੰਡ ਦੇ ਵਿੱਚ ਕੋਈ ਆਪਣਾ ਦਿਨ ਮਨਾਉਂਦੇ ਜਾਂ ਫੇਰ ਕੋਈ ਕੰਮਕਾਰ ਦੇਖਦੇ?
ਕਰਕੇ ਖਾਣਾ ਨਹੀਂ ਹੈਗਾ ਅਸੀਂ ਨੇ, ਸਾਡੀ ਕਾਹਦੀ ਛੁੱਟੀ ਹੈ ਜੀ?
ਹਾਂ,
ਬੱਚੇ ਤਾਂ ਖਾਣ ਨੂੰ ਮੰਗਦੇ ਨੇ।
Bhagwant mann ਤਾਂ ਕਹਿੰਦਾ ਸਾਰੇ ਲੋਕ ਖੁਸ਼ ਨੇ ਮੇਤੋਂ।
ਖੁਸ਼ ਨੇ?
ਹਾਂ,
ਸਾਨੂੰ ਤਾਂ ਆਟਾ ਵੀ ਨਹੀਂ ਦਿੰਦੇ ਖਾਣ ਨੂੰ, ਅਸੀਂ ਕਿੱਥੋਂ ਖਾਈਏ?
ਫਿਰ ਹੁਣ ਪਤਾ ਕਿ ਖਾਵਾਂ ਕਿੱਥੋਂ? ਇਹਦੇ ਨਾਲ ਗੁਜ਼ਾਰਾ ਚੱਲਦਾ, ਦਿਹਾੜੀ ਜੋਤਾ ਹੋਵੇ ਬੰਦੇ ਲਵੇ, ਨੌਕਰੀ ਤਾਂ ਹੈ ਨਹੀਂ ਕਿਸੇ ਲਵੇ।
ਫਿਰ ਬੇਬੇ ਹੁਣ ਵੋਟਾਂ ਨੇ, ਵੋਟਾਂ ਲੈਣ ਪਿੰਡਾਂ ਚ ਆਉਣਗੇ?
ਵੋਟਾਂ ਲੈਣ ਆਉਣਗੇ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਂਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇੱਕ ਮਈ ਮਜ਼ਦੂਰ ਡੇ, ਮਜ਼ਦੂਰਾਂ ਦਾ ਦਿਨ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਗਿਆ। ਸਰਕਾਰੀ ਅਦਾਰੇ, ਸਕੂਲ, ਕਾਲਜ, ਬੈਂਕਾਂ ਸਭ ਬੰਦ ਰਹਿਣਗੀਆਂ ਕਿਉਂਕਿ ਅੱਜ ਮਜ਼ਦੂਰ ਡੇ ਆ, ਇੱਕ ਮਈ ਹੈ। ਇੱਕ ਮਈ ਦੀ ਸਰਕਾਰੀ ਅਦਾਰਿਆਂ ਨੂੰ ਤਾਂ ਛੁੱਟੀ ਕਰ ਦਿੱਤੀ ਗਈ ਕਿਉਂਕਿ ਮਜ਼ਦੂਰ ਡੇ ਆ, ਪਰ ਮਜ਼ਦੂਰਾਂ ਨੂੰ ਕੋਈ ਛੁੱਟੀ ਨਹੀਂ। ਤੁਸੀਂ ਦੇਖ ਰਹੇ ਹੋ ਮਜ਼ਦੂਰ ਨੇ ਜਿਹੜੇ ਉਹ ਉਸੇ ਤਰ੍ਹਾਂ ਆਪਣੀ ਕਿਰਤ ਕਰ ਰਹੇ ਨੇ, ਮਿਹਨਤ ਜਾਰੀ ਆ, ਮਜ਼ਦੂਰਾਂ ਨੂੰ ਕੋਈ ਛੁੱਟੀ ਨਹੀਂ। ਮਜ਼ਦੂਰਾਂ ਨਾਲ ਪਹਿਲਾਂ ਵੀ ਗੱਲ ਕੀਤੀ ਆ, ਮਜ਼ਦੂਰ ਕਹਿੰਦੇ ਜੇ ਅਸੀਂ ਛੁੱਟੀ ਕਰ ਲਾਂਗੇ ਤਾਂ ਘਰੇ ਰੋਟੀ ਕਿੱਦਾਂ ਪੱਕੂਗੀ? ਮਿਹਨਤ ਕਰਕੇ ਹਰ ਰੋਜ਼ ਚੁੱਲ੍ਹਾ ਚੱਲਦਾ ਏ ਘਰ ਦਾ, ਤਾਂ ਉਹ ਮਿਹਨਤ ਜਾਰੀ ਆ। ਬਾਈ ਜੀ ਨੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿਸ ਤਰ੍ਹਾਂ ਮਨਾ ਰਹੇ ਨੇ ਮਜ਼ਦੂਰ ਡੇ। ਸਰਕਾਰ ਤਾਂ ਐਲਾਨ ਕਰ ਰਹੀ ਆ ਕਿ ਹਰ ਇੱਕ ਸਹੂਲਤ ਮਿਲ ਰਹੀ ਆ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ।
ਕੀ ਨਾਮ ਆ ਜੀ?
ਸੋਮਾ ਸਿੰਘ ਜੀ।
ਧੁੰਮਾ ਸਿੰਘ ਜੀ, ਪਾਈ ਆ ਫਿਰ ਸੂਏ ਚ ਧੁੰਮ ਅੱਜ?
ਹਾਂ ਜੀ ਹਾਂ, ਭਾਈ ਜੀ, ਭਾਈ
ਹਾਂ, ਅੱਜ ਤਾਂ ਮਜ਼ਦੂਰ ਡੇ ਆ ਬਾਈ, ਤੁਸੀਂ ਫੇਰ ਇੱਥੇ ਮਿਹਨਤ ਮਜ਼ਦੂਰੀ ਕਰ ਰਹੇ ਹੋ, ਮਜ਼ਦੂਰ ਡੇ ਨਹੀਂ ਮਨਾ ਰਹੇ, ਅੱਜ ਤਾਂ ਤੁਹਾਡਾ ਦਿਨ ਆ।
ਬਾਈ ਭੁੱਖੇ ਮਰਨਾ ਘਰੇ ਬਾਈ ਕਰਾਂਗੇ, ਘਰੇ ਦਿਹਾੜੀ ਮਿਲੂਗੀ, ਮਾੜਾ ਮੋਟਾ ਕੰਮ ਕਰਾਂਗੇ ਤਾਂ ਹੀ ਮਿਲੂਗਾ ਕੁਛ ਨਾ ਕੁਛ।
ਭੁੱਖੇ ਮਰਨਾ ਹੈ। ਬਾਈ ਜੀ, ਸਰਕਾਰ ਵੱਲੋਂ ਕਿੰਨੀਆਂ ਤਾਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਆਮ ਆਦਮੀ ਪਾਰਟੀ ਵੱਲੋਂ ਘਰ ਘਰ ਆਟਾ ਕਣਕ ਪਹੁੰਚਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਤੁਸੀਂ ਕਹਿੰਦੇ ਹੋ ਭੁੱਖਾ ਮਰਨਾ ਹੈ।
ਬਾਈ ਸਾਡੇ ਪਿੰਡ ਦਾ ਛੇ ਮਹੀਨੇ ਹੋ ਗਏ ਤੱਕ ਨਾ ਆਟਾ ਨਾ ਦਾਲ ਨਾ ਕਣਕ ਕੁਛ ਨਹੀਂ ਪਹੁੰਚਿਆ।
ਪਹੁੰਚੇ ਹੀ ਨਹੀਂ।
ਬਿਲਕੁਲ ਨਹੀਂ, ਬਿਲਕੁਲ ਵੀ ਛੇ ਮਹੀਨੇ ਤੋਂ।
ਕੋਈ ਨਹੀਂ ਪੁੱਛਦਾ ਜੀ।
Bhagwant mann ਸਾਹਿਬ ਆਪ ਬਾਈ ਜੀ, ਤੁਸੀਂ ਦੇਖਿਆ ਹੋਣਾ ਸਲਾਣੀ ਪਿੰਡ ਦੇ ਵਿੱਚ ਆਪ ਘਰ ਘਰ ਆਟਾ ਵੰਡ ਕੇ ਗਏ ਨੇ, ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਆ, ਤੁਸੀਂ ਕਹਿੰਦੇ ਹੋ ਸਾਡੇ ਪਿੰਡ 'ਚ ਪਹੁੰਚਿਆ ਹੀ ਨਹੀਂ।
ਉਹ ਵੋਟਾਂ ਲੈਣ ਦੇ ਚਾਂਸ ਨੇ ਮਹਾਰਾਜ, ਇਹਨਾਂ ਨੇ ਕੀ ਕਰਨਾ, ਤਾਂ ਵੋਟਾਂ ਲੈਣੀਆਂ ਨੇ ਤਾਂ ਵ- ਵੰਡਦੇ ਫਿਰਦੇ ਨੇ। ਕਿਹੜਾ ਪੁੱਛਦਾ? ਪੰਜ ਸਾਲ ਮੁੜ ਕੇ ਕੋਈ ਨਹੀਂ ਆਉਂਦਾ, ਮੁੜ ਕੇ ਨਾ ਕਿਸੇ ਨੇ ਪੁੱਛਣਾ ਕਿਸੇ ਨੂੰ ਗਰੀਬ ਨੂੰ।
ਵੋਟਾਂ ਤਾਂ ਹੁਣ ਵੀ ਨੇ ਫਿਰ।
ਉਹੀ ਵੋਟਾਂ ਕਰਕੇ ਫਿਰਦੇ ਨੇ ਇੱਕ ਵੰਡਦੇ ਨਹੀਂ, ਕਿਹਨੇ ਪੁੱਛਣਾ ਫਿਰ ਮੁੜ ਕੇ ਆਪਣੀ ਕੁਰਸੀ ਕਰਕੇ ਫਿਰਦੇ ਨੇ।
ਹਾਂ, ਤੁਸੀਂ ਕਹਿੰਦੇ ਹੋ ਵੋਟਾਂ ਕਰਕੇ ਹੁਣ ਵੀ ਨਹੀਂ ਆਈ, ਫਿਰ ਕਦੋਂ ਆਊਗੀ? ਹੁਣ ਤਾਂ ਫਿਰ ਆਉਣਾ ਚਾਹੀਦਾ ਤੇ ਤੁਹਾਡੇ ਪਿੰਡ 'ਚ ਕਿਉਂ ਨਹੀਂ ਆਈ?
ਹਾਲ ਤੱਕ ਆਈ ਨਹੀਂ ਜੀ, ਇਹ ਨਹੀਂ ਪਤਾ ਕੀ ਪਤਾ ਇਹਨੂੰ ਪਤਾ ਹੋਊ, bhagwant mann ਨੂੰ ਪਤਾ ਹੋਊ ਜਾਂ ਉਹਦੇ ਲੀਡਰਾਂ ਨੂੰ ਪਤਾ ਹੋਊ ਅੱਗੇ ਜਿਹੜੇ ਹੈਗੇ ਬੰਦੇ ਨੇ ਵੀ ਕਿਉਂ ਨਹੀਂ ਆ ਰਹੇ।
ਹੂੰ ਕਿਹੜਾ ਪਿੰਡ ਹੈ?
ਸੰਧਰੌਲੀ
ਸੰਧਰੌਲੀ ਪਿੰਡ ਆ, ਉਧਰ ਪਹਿਲਾਂ ਸਕਰਾਲੀ ਵਾਲੇ ਲੱਗੇ ਹੋਏ ਸੀ।
ਜੀ।
ਨਹੀਂ ਬਾਈ ਜੀ, ਮਜ਼ਦੂਰ ਡੇ ਹੈ, ਸਰਕਾਰ ਕਹਿ ਰਹੀ ਹੈ ਹਰ ਇੱਕ ਸਹੂਲਤ ਮਜ਼ਦੂਰਾਂ ਨੂੰ ਦਿੱਤੀ ਜਾ ਰਹੀ ਆ, ਦੇਸ਼ ਖੁਸ਼ਹਾਲ ਹੋ ਗਿਆ ਏ, ਸਰਕਾਰੀ ਛੁੱਟੀ ਦਾ ਵੱਡਾ ਐਲਾਨ ਕਰਤਾ, ਤੁਸੀਂ ਕਹਿ ਰਹੇ ਹੋ ਕਿ ਅਸੀਂ ਭੁੱਖੇ ਮਰਨਾ। ਕੀ ਗੱਲ, ਤੁਸੀਂ ਖੁਸ਼ ਨਹੀਂ ਹੈਗੇ ਸਰਕਾਰ ਤੋਂ?
ਬਈ ਹੋ ਗਿਆ ਉਹ ਦੇਸ਼ ਜਨਤਾ ਦੇ ਤੁਹਾਡੇ ਸਾਹਮਣੇ ਖੜੇ ਆ ਸੂਏ 'ਚ, ਸਾਨੂੰ ਤਾਂ ਕੋਈ ਨਹੀਂ ਦੇਖ, ਨਾ ਕਣਕ ਮਿਲੀ ਹਾਲ ਤੱਕ, ਨਾ ਸਾਨੂੰ ਤਾਂ ਕੁਛ ਨਹੀਂ ਮਿਲਿਆ ਇਹਦੇ ਵੱਲੋਂ, ਸਰਕਾਰ ਵੱਲੋਂ।
ਹੂੰ ਮਿਲ ਕਿਉਂ ਨਹੀਂ ਰਿਹਾ?
ਮਿਲੂਗਾ ਤਾਂ ਹੀ ਦੱਸਾਂਗੇ ਵੀ ਹਾਂ ਸਾਨੂੰ ਆਹ ਕੁਛ ਮਿਲਿਆ। ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਊ ਵੀ ਕਾਹਤੇ ਨਹੀਂ ਮਿਲ ਰਹੀ, ਕਿਉਂ ਨਹੀਂ ਦੇ ਰਹੇ, ਕਿਉਂ ਨਹੀਂ ਭੇਜ ਰਹੇ ਪਿੰਡ 'ਚ।
ਕਿੰਨਾ ਟਾਈਮ ਹੋ ਗਿਆ?
ਛੇ ਮਹੀਨੇ ਹੋ ਗਏ।
ਛੇ ਮਹੀਨੇ ਹੋ ਗਏ ਕਣਕ ਆਈ ਨਹੀਂ ਸਾਡੇ ਪਿੰਡ।
ਛੇ ਮਹੀਨੇ ਹੋ ਗਏ। ਕੀ ਨਾਮ ਆ ਆਪਣਾ?
ਆਤਮਾ ਸਿੰਘ।
ਆਤਮਾ ਸਿੰਘ ਜੀ, ਦੁਖੀ ਆ ਪੂਰੀ ਆਤਮਾ?
ਉਹਦਾ ਦੁਖੀ ਰਹੂਗੀ ਯਾਰ। ਦੇਖੋ ਕੋਈ ਵੀ ਗ- ਦੇਖੋ ਮੈਂ ਵੀ ਗਰੀਬ ਗਰੀਬ ਕੈਟਰੀ ਚ ਆ, ਸਾਰੇ ਬੰਦੇ ਨੇ।
ਹੂੰ
ਦੇਖੋ ਆਸ ਹੁੰਦੀ ਆ ਵੀ ਚੱਲ ਸਰਕਾਰ ਜੇ ਫਾਇਦਾ ਵੀ ਸੋਚਦੀ ਆ, ਕਰਦੀ ਆ। ਉਹ ਸਰਕਾਰ ਹੁਣ ਦੇਖੋ ਸਾਰੇ ਪਿੰਡਾਂ ਦੇ ਵਿੱਚ ਆਟਾ ਮਿਲ ਗਿਆ, ਪਰ ਸਾਡਾ ਪਿੰਡ ਕਾਹਤੇ ਨਹੀਂ ਆਇਆ ਵਿੱਚ? ਪੂਰੇ ਕਿਉਂ ਨਹੀਂ ਮਾਰਿਆ?
ਤੁਹਾਡਾ ਪਿੰਡ ਪੰਜਾਬ 'ਚ ਹੋਊ?
ਪੰਜਾਬ 'ਚ ਤਾਂ ਹੈਗਾ ਸੰਧਰੌਲੀ ਪਿੰਡ ਪੈਂਦਾ, ਸੰਧਰੌਲੀ ਤੋਂ ਮਿਲੇ ਨਹੀਂ।
ਪੰਜਾਬ 'ਚ ਆ, ਫਿਰ ਤੁਹਾਡੇ ਪਿੰਡ ਕਿਉਂ ਨਹੀਂ ਆਇਆ?
ਇਹ ਤਾਂ ਹੁਣ ਤੁਸੀਂ ਦੇਖੋ ਵੀ ਤੁਸੀਂ ਭੇਜੋ ਐਡ, ਕਾਹਤੇ ਨਹੀਂ ਆ ਰਿਹਾ ਹੈਗਾ।
ਅਸੀਂ ਤਾਂ ਆ ਗਏ ਤੁਹਾਡੇ ਕੋਲ। ਦੱਸੋ, ਮਜ਼ਦੂਰ ਡੇ ਆ, ਫਿਰ ਮਜ਼ਦੂਰ ਡੇ ਦੇ ਦਿਨ ਵੀ ਤੁਸੀਂ ਦਿਹਾੜੀ ਕਰ ਰਹੇ ਹੋ?
ਫਿਰ ਹੁਣ ਪਤਾ ਕੀ ਖਾਵਾਂ ਕਿੱਥੋਂ? ਇਹਦੇ ਨਾਲ ਗੁਜ਼ਾਰਾ ਚੱਲਦਾ, ਦਿਹਾੜੀ ਜੋਤਾ ਹੋਵੇ ਬੰਦੇ ਲਵੇ, ਨੌਕਰੀ ਤਾਂ ਹੈ ਨਹੀਂ ਕਿਸੇ ਲਵੇ।
ਨਹੀਂ, ਸਰਕਾਰ ਜਿਹੜੇ ਦਾਅਵੇ ਕਰ ਰਹੀ ਆ ਉਹ ਬਿਲਕੁਲ ਖੋਖਲੇ ਨੇ ਫਿਰ, ਜੇ ਤੁਸੀਂ ਕਹਿੰਦੇ ਹੋ ਖਾਵਾਂਗੇ।
ਜੇ ਸਰਕਾਰ ਦਾਅਵੇ ਕਰਦੇ ਆ, ਸਰਕਾਰ ਕਿਸੇ ਦਾ ਹੀਲਾ ਤਾਂ ਕਰੇ ਫਿਰ। ਇਹ ਇਹਦੇ ਨਾਲ ਜੇ ਨਰੇਗਾ ਚੱਲਦਾ ਤਾਂ ਅਗਲਾ ਗੁਜ਼ਾਰਾ ਹੁੰਦਾ। ਹੁਣ ਵਿਹਲਾ ਆਦਮੀ ਤੂੰ ਹਿਸਾਬ ਲਾ ਲਾ, ਕੋਈ ਦਿਹਾੜੀ ਜੋਤਾ ਨਹੀਂਗਾ, ਕੀ ਕਿੱਥੋਂ ਖਾਣਗੇ ਉਹ?
ਹੂੰ ਜੇ ਅੱਜ ਸਰਕਾਰੀ ਛੁੱਟੀ ਵੈਸੇ ਦਫ਼ਤਰਾਂ ਨੂੰ ਕੀਤੀ ਗਈ ਆ, ਜੇ ਤੁਹਾਨੂੰ ਸਰਕਾਰੀ ਛੁੱਟੀ ਹੁੰਦੀ ਤੁਸੀਂ ਕੀ ਕਰਦੇ ਅੱਜ? ਪਿੰਡ ਦੇ ਵਿੱਚ ਕੋਈ ਆਪਣਾ ਦਿਨ ਮਨਾਉਂਦੇ ਜਾਂ ਫੇਰ ਕੋਈ ਕੰਮਕਾਰ ਦੇਖਦੇ?
ਚੱਲ ਉਹ ਤਾਂ ਜੀ ਬ- ਦੇਖਦੇ ਬਾਅਦ ਚ, ਪਹਿਲਾਂ ਚੱਲ ਇਹ ਹੁਣ ਇਹ ਚਲੋ ਕਿਸੇ ਹੀਲੇ ਨਾਲੇ ਨਰੇਗਾ ਚੱਲ ਰਿਹਾ, ਚੱਲ ਸਰਪੰਚ ਦੀ ਕਿਰਪਾ ਨਾਲ ਜਿਵੇਂ ਮਰਜ਼ੀ ਚੱਲ ਰਿਹਾ। ਹੁਣ ਹਰੇਕ ਨੂੰ ਆਸ ਆ ਵੀ ਚੱਲ ਨਰੇਗਾ ਚੱਲਦਾ, ਦੋ ਪੈਸੇ ਬਣਦੇ ਨੇ, ਅਗਲਾ ਉਹ ਖਾਂਦਾ।
ਤੁਹਾਨੂੰ ਤਾਂ ਕੰਮ ਤੱਕ ਮਤਲਬ ਆ।
ਤੇ ਕੰਮ ਤੱਕ ਹੁਣ ਜੇ ਅਸੀਂ ਇਹ ਕਰਾਂਗੇ ਤਾਂ ਖਾਵਾਂਗੇ।
ਹੂੰ
ਹੁਣ ਹੋਰ ਆਮਦਨ ਸਾਡੇ ਲਈ ਹੈ ਨਹੀਂ ਨਾ ਕੋਲ, ਸਾਡੇ ਲਈ ਕਿਹੜਾ ਕੋਈ ਜ਼ਮੀਨ ਜਾਇਦਾਦ ਆ ਵੀ ਅਸੀਂ ਉਹਦੇ ਸਿਰ ਤੋਂ ਖਾ ਲਾਂਗੇ।
ਚਾਹੀਦਾ ਨਹੀਂ ਸੀ ਅੱਜ ਲੇਬਰ ਡੇ ਆ, ਵੱਡੀਆਂ ਐਲਾਨ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ, ਬਾਹਰਲੇ ਸੂਬਿਆਂ 'ਚ ਜਾ ਕੇ ਚੋਣ ਪ੍ਰਚਾਰ ਆ ਜਿਹੜਾ ਆਪਣੀ ਪਾਰਟੀ ਦਾ ਕੀਤਾ ਜਾ ਰਿਹਾ, ਪੰਜਾਬ ਦਾ ਪੈਸਾ ਲਾਇਆ ਜਾ ਰਿਹਾ। ਚਾਹੀਦਾ ਨਹੀਂ ਸੀ ਅੱਜ ਲੇਬਰ ਡੇ ਆ, ਜਿੱਦਾਂ ਮਨਰੇਗਾ ਮਜ਼ਦੂਰ ਹੋ ਗਏ ਜਾਂ ਹੋਰ ਮਜ਼ਦੂਰ ਹੋ ਗਏ, ਉਹਨਾਂ ਦਾ ਡੇ ਮਨਾਉਣ ਦੇ ਲਈ ਅੱਜ ਤੁਹਾਨੂੰ ਛੁੱਟੀ ਕੀਤੀ ਜਾਂਦੀ, ਕੁਛ ਤੋਹਫਾ ਗਿਫਟ ਦਿੱਤਾ ਜਾਂਦਾ, ਇਦਾਂ ਨਹੀਂ ਸੀ ਚਾਹੀਦਾ? ਕੱਲਾ ਛੁੱਟੀ ਨਾਲ ਕੋਈ ਫਰਕ ਪਊਗਾ?
ਚਾਹੀਦਾ ਦੀ ਫਿਰ ਛੁੱਟੀ ਨਹੀਂ, ਉਹ ਤਾਂ ਤੁਹਾਡੀ ਗੱਲ ਠੀਕ ਆ, ਕੋਈ ਦ- ਉਹਦਾ ਸਰਕਾਰ ਤਾਂ ਸਰਕਾਰ ਦਾ ਫਰਜ਼ ਬਣਦਾ ਹੁਣ, ਹਨਾ।
ਹਾਂ, ਤੁਸੀਂ ਮੰਗ ਤਾਂ ਕਰਦੇ ਹੋ ਨਾ।
ਮੰਗ ਤਾਂ ਹੁਣ ਕਰਦੇ ਆ ਜੇ ਸਰਕਾਰ ਤੋਂ ਤਾਂ ਆਈ ਆ ਨਾ। ਤੁਸੀਂ ਸਾਡੇ ਲਈ ਅੱਜ ਸੱਤ ਵਜੇ ਲੱਤੇ ਸੀ ਨੇ ਤੇ ਅੱਜ।
ਹੂੰ ਨਹੀਂ, ਉਹੀ ਆ, ਦੇਖੋ ਅੱਜ ਲੇਬਰ ਦਾ ਡੇ ਹੈ, ਲੇਬਰ ਦੇ ਡੇ ਦੇ ਕਾਰਨ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ। ਤੁਸੀਂ ਅਸੀਂ ਦੇਖਿਆ ਕਿ ਸਰਕਾਰੀ ਛੁੱਟੀ ਦਾ ਐਲਾਨ ਆ, ਪਰ ਮਜ਼ਦੂਰ ਫੇਰ ਵੀ ਮਿਹਨਤ ਕਰ ਰਹੇ ਨੇ ਤਾਂ ਕਿ ਘਰ ਦਾ ਗੁਜ਼ਾਰਾ ਹੋ ਸਕੇ।
ਫਿਰ ਫਿਰ ਹੁਣ ਹਾਂ
ਅਸੀਂ ਤਾਂ ਹੀ ਪਹੁੰਚੇ ਹਾਂ ਕਿ ਇਹਨਾਂ ਦੇ ਹਾਲਾਤ ਦਿਖਾਏ ਜਾਣੇ ਚਾਹੀਦੇ ਨੇ।
ਬਸ ਹਾਂ
ਤੇ ਜਿਹੜੇ ਦਾਅਵੇ ਕੀਤੇ ਜਾਂਦੇ ਨੇ, ਉਹ ਦਾਅਵਿਆਂ ਨੂੰ ਕਿਵੇਂ ਦੇਖਦੇ ਹੋ?
ਦਾਅਵੇ ਤਾਂ ਹੁਣ ਅਸੀਂ ਇਹਦੇ ਵਿੱਚ ਤਾਂ ਕੁਝ ਕਹਿ ਨਹੀਂ ਸਕਦੇ, ਦਾਅਵੇ ਤਾਂ ਹੁਣ ਤੁਹਾਡੇ ਸਾਹਮਣੇ ਆ। ਜੇ ਤਾਂ ਹੁੰਦਾ ਕੁਛ ਅਗਲਾ ਕੋਈ ਨਾ ਕਰਦਾ ਨਾ, ਫਿਰ ਦਿਹਾੜੀ ਕਾਹਨੂੰ ਆਉਂਦਾ ਨਰੇਗੇ 'ਚ ਤਿੰਨ ਸੌ ਰੁਪਏ ਤੇ।
ਦਾਅਵੇ ਜੇ ਆਪਾਂ ਕੁਝ ਕਹਿ ਨਹੀਂ ਸਕਦੇ ਤਾਂ ਹੀ ਤਾਂ ਬਾਈ ਆਪਣਾ ਕੋਈ ਹੱਲ ਨਹੀਂ ਹੁੰਦਾ, ਹਰ ਕੋਈ ਇੱਕ ਦੂਜੇ ਤੋਂ ਪਿੱਛੇ ਹੁੰਦਾ ਏ।
ਤਿੰਨ ਹਾਂ ਤਿੰਨ ਤਿੰਨ ਸੌ ਬਾਈ ਰੁਪਏ ਦਿਹਾੜੀ ਕਿਹੜਾ ਆਉਂਦਾ, ਹੁਣ ਹਿਸਾਬ ਲਾ ਲਓ।
ਹੂੰ
ਕਿਹੜਾ ਕਿਹਦਾ ਜੀ ਕਰਦਾ ਤਿੰਨ ਸੌ ਬਾਈ ਰੁਪਏ ਦਿਹਾੜੀ ਕਰਕੇ ਗੁਜ਼ਾਰਾ ਹੋ ਜਾਊਗਾ?
ਹਾਂ ਹੂੰ ਠੀਕ ਹੈ ਜੀ।
ਤੁਸੀਂ ਆਪੇ ਲਾ ਲਓ। ਫਿਰ ਜੇ ਹੁਣ ਬਿੱਲ ਇਹਦੇ ਕੰਮ ਨਹੀਂ ਹੈਗਾ ਤਾਂ ਨਰੇਗਾ ਚੱਲਿਆ ਅਗਲਾ ਤਾਂ ਉਰੇ ਆ ਰਿਹਾ ਕਰਨ, ਵੀ ਜੇ ਇਹ ਦੋ ਪੈਸੇ ਬਣਨਗੇ ਤਾਂ ਅਗਲਾ ਘਰੇ ਯਾਰ ਆਟਾ ਦਾਲ ਕੁਛ ਵੀ ਖਰੀਦੂ, ਦਾਲ ਵਗੈਰਾ, ਘਰ ਦਾ ਗੁਜ਼ਾਰਾ ਹੋਊ।
ਹੂੰ ਠੀਕ ਹੈ, ਠੀਕ ਹੈ। ਵੀਰ ਜੀ, ਤੁਹਾਨੂੰ ਕਣਕ ਤੁਸੀਂ ਪਹਿਲਾਂ ਦੱਸ ਰਹੇ ਸੀਗੇ ਕਿ ਤੁਹਾਨੂੰ ਤਾਂ ਲੱਗੀ ਵੀ ਉਹ ਨਹੀਂ ਹੈਗੀ, ਕੀ ਗੱਲ ਆ?
ਨਹੀਂ,
ਆਪਣੇ ਘਰੇ ਗੱਡੀਆਂ, ਮੋਟਰਾਂ, ਏਸੀ, ਵੱਡੀਆਂ ਨੌਕਰੀਆਂ ਲੱਗੀਆਂ ਵੀ ਨੇ।
ਇਹ ਪਤਾ ਸਰਕਾਰ ਨੂੰ ਇਹੀ ਹੋਵੇ ਜੀ ਜਾਂ ਸਰਪੰਚ ਨੂੰ ਇਹ ਹੋਵੇ ਜਾਂ
ਨਹੀਂ, ਤੁਹਾਨੂੰ ਕਿਉਂ ਨਹੀਂ ਮਿਲ ਰਹੀ ਕਣਕ? ਤੁਸੀਂ ਮਜ਼ਦੂਰ ਪਰਿਵਾਰਾਂ ਚੋਂ ਨਹੀਂ?
ਜੀ ਮਜ਼ਦੂਰ ਪਰਿਵਾਰ ਪਰਿਵਾਰ ਚੋਂ ਹੀ ਹੈ, ਪਰ ਇਹ ਤਾਂ ਹੁਣ ਪੰਚ- ਪੰਚਾਇਤ ਵੱਲੋਂ ਪਾਰਟੀਆਂ ਬਾਜੀ, ਪਿੰਡ 'ਚ ਪਾਰਟੀ ਬਾਜੀ ਹੈ। ਉਹ ਜਿਹੜੇ ਉਹਦੇ ਬੰਦੇ ਨੇ ਆਪਦਾ ਲਵਾ ਲੈਂਦਾ ਅਗਲਾ, ਨਹੀਂ ਲੱਗੀ ਗਾਹਾਂ ਸਹੀ, ਨਹੀਂ ਲੱਗੂ ਤਾਂ ਵੀ ਰੋਟੀ ਖਾਣੀ ਹੀ ਹੈ, ਮਤਲਬ ਤਾਂ ਕੰਮ ਚੱਲਦਾ ਵਧੀਆ।
ਹੂੰ ਹੂੰ
ਕੀ ਫਾਇਦਾ ਹੋਈ ਕਾਹਨੂੰ ਮਿੰਨਤਾਂ ਕਰਨੀਆਂ ਕਿਸੇ ਦੀਆਂ?
ਹੂੰ
ਆਲਾ ਹੋਰ ਫੁੱਲੇ ਨੇ, ਪਤਾ ਨਹੀਂ ਮੈਂ ਕੀ ਚੀਜ਼ ਹੈ, ਮੇਰੀਆਂ ਮਿੰਨਤਾਂ ਕਰਦੇ ਨੇ। ਨਹੀਂ ਬਣੂ ਨਾ ਸਹੀ, ਹੋਰ ਕੀ ਹੈ, ਠੀਕ ਹੈ ਨਾ?
ਹੂੰ ਜੀ
ਟਾਈਮ ਕੱਢਦੇ ਹਾਂ ਵਧੀਆ ਆਪਦਾ ਪਾਸ ਕਰਦੇ ਹਾਂ।
ਜੀ ਜੀ। ਸੋ ਮਿਹਨਤ ਜਾਰੀ ਆ, ਮਜ਼ਦੂਰਾਂ ਦਾ ਡੇ ਆ ਜਿਹੜਾ ਐਲਾਨ ਵੱਡੇ ਵੱਡੇ ਕੀਤੇ ਜਾਂਦੇ ਨੇ। ਦੁਨੀਆ ਦੇ ਅੱਸੀ ਦੇਸ਼ਾਂ ਦੇ ਵਿੱਚ ਭਾਰਤ ਸਮੇਤ ਇਹ ਦਿਨ ਆ ਜਿਹੜਾ ਮਨਾਇਆ ਜਾਂਦਾ ਏ। ਵੱਡਾ ਸੰਘਰਸ਼ ਕਰਕੇ ਮਜ਼ਦੂਰਾਂ ਨੂੰ ਉਹਨਾਂ ਦੇ ਹੱਕ ਦਿਵਾਉਣ ਦੇ ਲਈ ਵੱਡੀਆਂ ਕੁਰਬਾਨੀਆਂ ਕੀਤੀਆਂ ਗਈਆਂ ਨੇ, ਪਰ ਮਜ਼ਦੂਰਾਂ ਦੇ ਹੱਕ ਕਿੰਨੇ ਕੁ ਉਹਨਾਂ ਨੂੰ ਮਿਲੇ ਨੇ, ਐਲਾਨ ਜਿਹੜੇ ਕੀਤੇ ਜਾਂਦੇ ਨੇ ਉਹ ਕਿੰਨੇ ਕੁ ਸਹੀ ਨੇ, ਉਹ ਤੁਹਾਨੂੰ ਦਿਖਾਉਣ ਦੇ ਲਈ ਇੱਥੇ ਪਹੁੰਚੇ ਹਾਂ। ਤੁਸੀਂ ਦੇਖ ਰਹੇ ਹੋ ਬੀਬੀਆਂ ਫੇਰ ਵੀ ਮਜ਼ਦੂਰ ਡੇ ਹੋਣ ਦੇ ਬਾਵਜੂਦ ਵੀ ਮਿਹਨਤ ਮਜ਼ਦੂਰੀ ਆ ਜਿਹੜੀ ਉਹ ਕਰ ਰਹੀਆਂ ਨੇ। ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਬੀਬੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਪਰਮਜੀਤ ਕੌਰ ਹੈ ਜੀ।
ਪਰਮਜੀਤ ਕੌਰ ਜੀ, ਅੱਜ ਤਾਂ ਕਹਿੰਦੇ ਮਜ਼ਦੂਰਾਂ ਦਾ ਦਿਨ ਹੈ ਜੀ, ਮਜ਼ਦੂਰਾਂ ਨੂੰ ਹਰ ਇੱਕ ਸਹੂਲਤ ਦਿੱਤੀ ਜਾਂਦੀ ਹੈ, ਉਹਨਾਂ ਦਾ ਦਿਨ ਮਨਾਇਆ ਜਾ ਰਿਹਾ।
ਸਾਡੇ
ਸਰਕਾਰ ਨੇ ਸਰਕਾਰੀ ਛੁੱਟੀ ਦਾ ਵੀ ਐਲਾਨ ਕੀਤਾ, ਪਰ ਮਨਰੇਗਾ ਦਾ ਕੰਮ ਫੇਰ ਉਸੇ ਤਰ੍ਹਾਂ ਜਾਰੀ।
ਸਾਨੂੰ ਕੋਈ ਛੁੱਟੀ ਨਹੀਂ ਹੈਗੀ ਜੀ, ਸਾਨੂੰ ਕੋਈ ਉਹ ਨਹੀਂ ਹੈਗਾ ਇਹਦੇ ਵਿੱਚ, ਸਾਨੂੰ ਤਾਂ ਮਿਹਨਤ ਕਰਨੀ ਪੈਣੀ ਹੈ ਜੀ।
ਹੂੰ ਕਿਉਂ ਮਿਹਨਤ, ਇੱਕ ਦਿਨ ਤਾਂ ਤੁਸੀਂ ਛੁੱਟੀ ਮਾਰ ਹੀ ਸਕਦੇ ਹੋ ਜੀ, ਹਰ ਕੋਈ ਮਾਰ ਲੈਂਦਾ, ਕੀ ਗੱਲ ਜੀ?
ਨਹੀਂ ਮਾਰ ਸਕਦੇ, ਨਹੀਂ ਮਾਰੇ ਜਾਂਦੇ ਵੀਰ ਜੀ। ਹੋਰ ਵੀਰ ਜੀ, ਹੁਣ ਸਾਨੂੰ ਵੀ ਤਾਂ ਅਸੀਂ ਵੀ ਤਾਂ ਰੋਟੀ ਖਾਣੀ ਹੈ। ਹੁਣ ਸਾਡੇ ਕਿਹੜਾ ਬੱਚੇ ਕੋਈ ਨੌਕਰੀ ਪਰ ਲੱਗੇ ਪਏ ਨੇ ਵੀ ਅਸੀਂ ਕੋਈ ਉਹਨਾਂ ਦੇ ਸਿਰ ਤੇ ਬੈਠ ਕੇ ਖਾ ਲਈਏ।
ਹੂੰ ਨਹੀਂ, ਸਰਕਾਰ ਤਾਂ ਕਹਿੰਦੀ ਹੈ ਕਿ ਸਾਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ।
ਕੋਈ ਨਹੀਂ ਵੀਰ ਜੀ, ਸਾਡੇ ਬੱਚੇ ਵੀ ਪੜ੍ਹੇ ਲਿਖੇ ਫਿਰਦੇ ਨੇ, ਉਹ ਵੀ ਘਰੇ ਬੈਠੇ ਨੇ, ਕੋਈ ਨੌਕਰੀ ਨਹੀਂ ਵੀਰ ਜੀ।
ਹੂੰ ਨੌਕਰੀ ਮਿਲੀ ਨਹੀਂ ਜੀ?
ਸਰਕਾਰ ਨੇ ਬੜੇ ਬੜੇ ਵਾਅਦੇ ਕੀਤੇ ਸੀ ਵੀ ਨੌਕਰੀ ਦੇਵਾਂਗੇ ਘਰ ਘਰ ਬੱਚਿਆਂ ਨੂੰ, ਐਡੇ ਐਡੇ ਡਿਗਰੀਆਂ ਬੱਚੇ ਕਰੀ ਬੈਠੇ ਨੇ ਜੀ।
ਹਾਂ ਹੂੰ
ਹੁਣ ਅਸੀਂ ਮਜ਼ਦੂਰੀ ਕਰੀ ਜੀ, ਹੋਰ ਕੀ ਕਰੀਏ?
ਰਾਸ਼ਨ ਤਾਂ ਮਿਲਦਾ ਹੋਊਗਾ ਜੀ?
ਸਾਡਾ ਤਾਂ ਕਾਰਡ ਹੀ ਨਹੀਂ ਬਣਿਆ ਵੀਰ ਜੀ, ਹੁਣ ਤੱਕ ਕਾਰਡ ਵੀ ਨਹੀਂ ਹਲੇ
ਹਾਂ, ਕਿਉਂ ਕਾਰਡ ਕਿਉਂ ਨਹੀਂ ਬਣਿਆ ਜੀ?
ਬਣਦੇ ਹੀ ਨਹੀਂ ਜੀ। ਕਹਿੰਦੇ ਤੁਹਾਡਾ ਕਾਰਡ ਹੀ ਨਹੀਂ ਬਣਦਾ, ਕਹਿੰਦੇ ਤੁਸੀਂ ਤਾਂ ਵਧੀਆ ਲੋਕ ਹੋ ਰਹੇ।
ਅੱਛਾ, ਫਿਰ ਤੁਹਾਡਾ ਇਹ ਕਾਰਡ।
ਆਹ ਦੇਖੋ ਵੀਰ ਜੀ, ਹੁਣ ਅਸੀਂ ਮਜ਼ਦੂਰੀ ਕਰ ਰਹੇ, ਹੁਣ ਕੋਈ ਵਧੀਆ ਲੋਕ ਅਸੀਂ ਹੈਂ।
ਹੂੰ ਹਜ਼ਾਰ ਹਜ਼ਾਰ ਰੁਪਇਆ ਤਾਂ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਸੀ, ਮਿਲਿਆ ਜੀ ਕਿਸੇ ਨੂੰ?
ਨਾ ਜੀ, ਨਾ ਵੀਰ ਜੀ।
ਆਸ ਹੈਗੀ ਮਿਲੂ?
ਨਹੀਂ ਜੀ, ਸਾਨੂੰ ਕੋਈ ਆਸ ਨਹੀਂ ਜੀ।
ਹਾਂ,
ਜਿਹੜੇ ਅਸੀਂ ਮਿਹਨਤ ਕਰਦੇ ਵੀਰ ਜੀ, ਸਾਨੂੰ ਤਾਂ ਇਹ ਆ ਬਸ।
ਇਹਦੇ ਤੇ ਉਮੀਦਾਂ ਨੇ।
ਹਾਂਜੀ ਹਾਂ, ਹਾਂਜੀ, ਆਪਣੀ ਮਿਹਨਤ।
ਜੀ ਜੀ ਜੀ। ਹੋਰ ਵੀ ਬੀਬੀਆਂ ਨੇ। ਹਾਂਜੀ ਬੀਬੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ। ਕੀ ਨਾਮ ਹੈ ਜੀ?
ਬੰਤ ਕੌਰ ਜੀ।
ਬੰਤ ਕੌਰ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸਰਕਾਰ ਵੱਲੋਂ ਜਿਹੜਾ ਸਰਕਾਰੀ ਐਲਾਨ ਕੀਤਾ ਗਿਆ ਛੁੱਟੀ ਦਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਫੇਰ ਵੀ ਮਿਹਨਤ ਕਰਦੇ ਹੋ।
ਮਜ਼ਦੂਰ ਦਿਹਾੜੀ ਅਸੀਂ ਤਾਂ ਕਰ ਰਹੇ ਹਾਂ ਜੀ, ਸਾਨੂੰ ਤਾਂ ਕੀ ਹੈ ਜੀ, ਅਸੀਂ ਏਡੀ ਦੂਰ ਤੁਰ ਤੁਰ ਕੇ ਜਾਂਦੇ ਹਾਂ, ਬੱਚੇ ਘਰੇ ਛੱਡ ਕੇ ਆਉਂਦੇ ਹਾਂ।
ਹੂੰ ਹੂੰ
ਹੁਣ ਸਾਨੂੰ ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਕਿ ਆਪਣਾ ਕਰਕੇ ਖਾਣਾ ਨਹੀਂ ਹੈਗਾ ਅਸੀਂ ਨੇ, ਸਾਡੀ ਕਾਹਦੀ ਛੁੱਟੀ ਹੈ ਜੀ?
ਹਾਂ
ਬੱਚੇ ਤਾਂ ਖਾਣ ਨੂੰ ਮੰਗਦੇ ਨੇ। ਸਬਜ਼ੀ ਵੀ ਦੇਖੋ ਹੁਣ ਸੌ ਰੁਪਏ ਦੀ ਸਬਜ਼ੀ ਬਣਦੀ ਹੈ ਘਰੇ, ਕੀ ਕਰੀਏ?
ਹੂੰ
ਛੇ ਮਹੀਨੇ ਹੋ ਗਏ ਸਾਨੂੰ ਕਣਕ ਵੀ ਨਹੀਂ ਦਿੱਤੀ ਗਈ ਹੈਗੀ।
ਛੇ ਮਹੀਨਿਆਂ ਤੋਂ ਕਣਕ ਨਹੀਂ ਮਿਲੀ ਜੀ?
ਛੇ ਮਹੀਨੇ ਕਣਕ ਨਹੀਂ ਸਾਨੂੰ ਆਈ ਹੈਗੀ ਜੀ, ਛੇ ਮਹੀਨੇ ਸਾਰੇ ਹੋ ਗਏ। ਕਣਕ ਮਿਲੀ ਨਾ ਮਿਲੀ, ਨਾ ਆਟਾ ਨਾ ਕਣਕ, ਸਾਰੇ ਪਿੰਡਾਂ 'ਚ ਕਣਕ ਆ ਗਈ।
ਕਣਕ ਕਿਉਂ ਨਹੀਂ ਆਈ ਜੀ? ਤੁਸੀਂ ਗੱਲ ਨਹੀਂ ਕੀਤੀ ਜੀ ਅਧਿਕਾਰੀ ਸੀਗੇ ਜਿਹੜੇ ਉਹਨਾਂ ਨਾਲ?
ਉਹਨਾਂ ਨਾਲ ਕੋਈ ਗੱਲ ਨਹੀਂ ਜੀ ਕੀਤੀ, ਜਦ ਅਸੀਂ ਤਾਂ ਕਹਿ ਦਿੰਦੇ ਜੀ ਸਰਕਾਰ।
ਬੇਬੇ ਪਹਿਲਾਂ ਕਣਕ ਮਿਲਦੀ, ਮੈਂ ਇੱਕ ਗੱਲ ਕਰਦਾ, ਫਿਰ ਕਣਕ ਨਹੀਂ ਮਿਲੀ, ਘਰ ਦਾ ਗੁਜ਼ਾਰਾ ਕਿੱਦਾਂ ਚੱਲਿਆ? ਮੁੱਲ ਲੈ ਕੇ ਰੱਖੀ ਵੀ ਸੀ ਕਣਕ?
ਮੁੱਲ ਲੈ ਕੇ ਜੀ ਭੈਣ ਭਾਈਆਂ ਤੋਂ ਲੱਤੀ, ਮੈਂ ਤਾਂ ਮੇਰੀ ਭੈਣ ਨੂੰ ਕਿਹਾ ਸੀ ਦੋ ਕੁਆਂਟਲ, ਵਿਚਾਰੀ ਉਹ ਛੱਡ ਕੇ ਗਈ ਆ।
ਅੱਛਾ।
ਹੋਰ ਹੋਰ ਕੀ ਕਰੀਏ ਜੀ ਹੁਣ ਫਿਰ?
ਹੂੰ
ਵਿਚਾਰੀ ਉਹ ਛੱਡ ਕੇ ਗਈ ਆ ਸਾਨੂੰ ਕਣਕ, ਕਹਿੰਦੀ ਵੀ ਚੱਲ ਤੁਸੀਂ ਸਾਡੇ ਹੈਗੀ ਆ ਲੈ ਲਓ।
ਠੀਕ ਹੈ, ਨਹੀਂ ਤਾਂ ਫਿਰ ਰੋਟੀ ਦੇ ਵੀ ਔਖਾ ਹੋ ਜਾਣਾ ਸੀ
ਹਾਂ ਜੀ, ਰੋਟੀ ਤਾਂ ਔਖਾ ਹੀ ਤਾਂ ਜੀ, ਹੋਰ ਕੀ ਕਰੀਏ ਹੁਣ।
ਸਰ। ਹਾਂ, ਬੀਬੀ ਕਹਿੰਦੀ ਰੋਟੀ ਤੋਂ ਔਖਾ ਹੈ, ਨਾਲੇ ਬੀਬੀ ਖੁਸ਼ ਹੋ ਰਹੀ ਆ। ਹਾਂਜੀ ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ?
ਜਸਵੀਰ ਕੌਰ ਆ ਜੀ।
ਜਸਵੀਰ ਕੌਰ ਜੀ, ਕਿੰਨੀ ਉਮਰ ਹੈ?
ਹੋਊ ਜੀ ਪੰਜ ਚਾਲੀ ਪੰਤਾਲੀ।
ਹੂੰ ਤੁਸੀਂ ਅੱਜ ਤਾਂ ਛੁੱਟੀ ਹੈ ਜੀ, ਸਰਕਾਰੀ ਮਜ਼ਦੂਰ ਡੇ ਆ, ਮਜ਼ਦੂਰਾਂ ਦਾ ਦਿਨ ਆ, ਤੁਸੀਂ ਫੇਰ ਵੀ ਮਿਹਨਤ ਕਰ ਰਹੇ ਹੋ, ਕੀ ਮਜਬੂਰੀ ਹੈ ਬੇਬੇ ਫੇਰ ਵੀ ਲੱਗੇ ਪਏ ਹੋ?
ਅੱਛਾ ਜੀ। ਫਿਰ ਹੁਣ ਜੀ ਸਾਡੀ ਵੀ ਮਨਜ਼ੂਰੀ ਦੇਖੋ ਜੀ, ਅਸੀਂ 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 ਵੀ ਭੁੱਖੇ ਮਰਦੇ, ਸਾਡਾ ਅਸੀਂ ਕਿੱਥੋਂ ਖਾਈਏ?
ਕੀ ਮਜਬੂਰੀ ਹੈ ਜੀ? ਹਾਂ,
ਹੂੰ ਅਸੀਂ ਕਿੱਥੋਂ ਖਾਈਏ? ਨਿਆਣੇ ਖਾਣ ਨੂੰ ਮੰਗਦੇ ਨੇ।
ਜੇ ਮਿਹਨਤ ਕਰੇਂਗੇ ਤਾਂ ਹੀ ਰੋਟੀ ਪੱਕੂ।
ਹਾਂ, ਜੇ ਮਿਹਨਤ ਕਰਾਂਗੇ ਤਾਂ ਸਾਡੇ ਘਰ ਪੈਸਾ ਜਾਊਗਾ।
ਨਹੀਂ, ਸਰਕਾਰ ਦੀ ਸਹੂਲਤ ਕੋਈ ਨਹੀਂ ਮਿਲ ਰਹੀ?
ਕੋਈ ਨਹੀਂ ਮਿਲਦੀ ਜੀ ਸਾਨੂੰ ਤਾਂ, ਕੋਈ ਨਹੀਂ ਮਿਲਦੀ।
ਹਾਂ,
ਹਜ਼ਾਰ ਰੁਪਇਆ ਕਹਿੰਦੇ ਪਾਵਾਂਗੇ, ਉਹ ਵੀ ਨਹੀਂ ਪਾਇਆ ਸਾਨੂੰ ਤਾਂ। ਕਣਕ ਸਾਡੀ ਉਹ ਬੰਦ ਆ।
ਪਿਆ ਨਹੀਂ ਜੀ ਹਜ਼ਾਰ ਰੁਪਇਆ। ਉਹ ਕਹਿੰਦੇ ਜੀ ਪਾਵਾਂਗੇ ਜ਼ਰੂਰ, ਟਾਈਮ ਲੱਗ ਜਾਂਦਾ ਹੁੰਦਾ, ਐਂ ਕਹਿੰਦੇ ਨੇ।
ਨਾ ਜੀ, ਸਾਨੂੰ ਕੋਈ ਵੀ ਉਹ ਆਸ ਨਹੀਂ ਹੈਗੀ ਇਹਨਾਂ ਦੀ।
ਹੂੰ ਫਿਰ ਬੇਬੇ ਹੁਣ ਵੋਟਾਂ ਨੇ, ਵੋਟਾਂ ਲੈਣ ਪਿੰਡਾਂ ਚ ਆਉਣਗੇ?
ਵੋਟਾਂ ਲੈਣ ਆਉਣਗੇ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਂਦੇ।
ਹਾਂ,
ਹਾਂ, ਅਸੀਂ ਪਹਿਲਾਂ ਮੰਗ ਮੰਗਾਂਗੇ।
Bhagwant mann ਤਾਂ ਕਹਿੰਦਾ ਸਾਰੇ ਲੋਕ ਖੁਸ਼ ਨੇ ਮੇਤੋਂ।
ਕੁਛ ਨੇ ਸਾਨੂੰ ਤਾਂ ਆਟਾ ਵੀ ਨਹੀਂ ਦਿੰਦੇ ਖਾਣ ਨੂੰ, ਅਸੀਂ ਕਿੱਥੋਂ ਖਾਈਏ?
ਹਾਂ,
ਹੈਂ,
ਸਲਾਣੀ ਪਿੰਡ ਦੇ ਵਿੱਚ ਆਪ ਦਿੱਲੀ ਦਾ ਮੁੱਖ ਮੰਤਰੀ ਅਤੇ ਪੰਜਾਬ ਦਾ ਘਰ ਘਰ ਜਾ ਕੇ ਆਟਾ ਵੰਡ ਕੇ ਗਏ ਨੇ ਜੀ, ਤੁਹਾਡੇ ਕੋਲ ਨਹੀਂ ਆਇਆ?
ਨਾ ਸਾਡੇ ਕੋਈ ਆਟਾ ਨਾ ਜੀ, ਸਾਡੇ ਲਈ ਨਹੀਂ ਆਇਆ। ਅਸੀਂ ਤਾਂ ਮੁੱਲ ਲਿਆਉਂਦੇ ਦੁਕਾਨ ਤੋਂ, ਮੁੱਲ ਲਿਆ ਕੇ ਖਾਂਦੇ ਆ ਥੈਲੀਆਂ।
ਨਹੀਂ, ਕਣਕ ਤਾਂ ਮਿਲਦੀ ਹੋਊ।
ਕਣਕ ਸਾਨੂੰ ਕਿੱਥੇ ਮਿਲਦੀ ਆ? ਛੇ ਮਹੀਨੇ ਹੋ ਗਏ ਸਾਨੂੰ ਕਣਕ ਮਿਲੀ ਨੂੰ, ਅਸੀਂ ਕਿੱਥੋਂ ਖਾਈਏ?
ਹੂੰ
ਹੈਂ, ਦੱਸ।
ਅੱਛਾ।
ਨਰੇਗੇ 'ਚ ਸਾਡੀ ਦਿਹਾੜੀ ਵੀ ਵਧਾਵੋ, ਸਾਡਾ ਤਿੰਨ ਸੌ ਨਾਲ ਕੀ ਬਣਦਾ? ਅਸੀਂ ਏਡੀ ਦੂਰ ਤੁਰ ਕੇ ਆਉਂਦੇ ਹਾਂ, ਕਿਰਾਇਆ ਲਾ ਕੇ ਆਉਂਦੇ ਹਾਂ, ਉਹੀ ਸਾਡਾ ਤਿੰਨ ਸੌ ਕਿਰਾਏ 'ਚ ਲੱਗ ਜਾਂਦਾ, ਅਸੀਂ ਕਿੱਥੋਂ ਖਾਈਏ? ਹੂੰ।
ਹੂੰ ਸੋ ਇਹ ਹਾਲਾਤ ਨੇ ਜੀ। ਸਰਕਾਰ ਵੱਲੋਂ ਦਾਅਵੇ ਤਾਂ ਵੱਡੇ ਕੀਤੇ ਜਾਂਦੇ ਨੇ, ਮਜ਼ਦੂਰ ਡੇ ਤੇ ਛੁੱਟੀ ਦਾ ਐਲਾਨ ਕੀਤਾ ਗਿਆ, ਪਰ ਇੱਥੇ ਮਜ਼ਦੂਰ ਨੇ ਜਿਹੜੇ ਮਿਹਨਤ ਕਰ ਰਹੇ ਨੇ ਕੜਾਕੇ ਦੀ ਧੁੱਪ ਦੇ ਵਿੱਚ, ਬੀਬੀਆਂ ਨੇ, ਵੀਰ ਨੇ ਜਿਹੜੇ ਨਹਿਰ ਦੀ ਸੂਏ ਦੀ ਸਫਾਈ ਕਰ ਰਹੇ ਨੇ ਤਾਂ ਕਿ ਘਰ ਦਾ ਗੁਜ਼ਾਰਾ ਹੋ ਸਕੇ, ਦੋ ਟਾਈਮ ਦੀ ਰੋਟੀ ਹੈ ਜਿਹੜੀ ਆਪਣੇ ਬੱਚਿਆਂ ਨੂੰ ਖਿਲਾਈ ਜਾ ਸਕੇ। ਜੇ ਕਹਿੰਦੇ ਅਸੀਂ ਕੰਮ ਕਰਾਂਗੇ ਤਾਂ ਹੀ ਘਰ ਚੁੱਲ੍ਹਾ ਬਲੂਗਾ, ਤਾਂ ਹੀ ਰੋਟੀ ਬਣੂਗੀ, ਜੇ ਮਿਹਨਤ ਕਰਾਂਗੇ। ਸਰਕਾਰ ਦੇ ਦਾਅਵਿਆਂ ਨਾਲ ਢਿੱਡ ਨਹੀਂ ਭਰਦਾ, ਦਾਅਵੇ ਤਾਂ ਵੋਟਾਂ ਲੈਣ ਲਈ ਹੁੰਦੇ ਨੇ, ਪਰ ਜ਼ਮੀਨੀ ਪੱਧਰ ਤੇ ਕੀ ਹਕੀਕਤ ਆ, ਕਿਸ ਤਰ੍ਹਾਂ ਦੇ ਹਾਲਾਤ ਨੇ ਮਜ਼ਦੂਰਾਂ ਦੇ, ਉਹ ਵੀ ਤੁਹਾਨੂੰ ਦਿਖਾਏ ਨੇ। ਅੱਗੇ ਨੂੰ ਵੀ ਅਜਿਹੀ ਜਾਣਕਾਰੀ ਤੁਹਾਨੂੰ ਦਿੰਦੇ ਰਹਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।